ਕਿ ਚੀਕਾਂ ਇਹਦੀਆਂ ਇਸ ਤਰੀਕੇ ਨਾਲ ਨਿਕਲ ਗਈਆਂ ਭਗਵੰਤ ਦੀਆਂ ਕਿ ਅੱਜ ਪੰਜਵੀਂ ਛੇਵੀਂ ਸਿੱਟ ਬਣ ਗਈ।
ਮੇਰੇ ਲੋਗੋ ਉੱਪਰ
ਸਵਾਦ ਤਾਂ ਆਵੇ ਜੇ ਭਗਵੰਤਾ ਚੇਅਰਮੈਨ ਦਾ ਸਿੱਟ ਤੂੰ ਬਣੇ। ਚਾਰ ਸਿੱਟਾਂ ਨੇ ਜਵਾਬ ਦੇ ਦਿੱਤਾ ਇਹਨੂੰ ਸਰਕਾਰ ਨੂੰ ਕਿ ਇੱਥੇ ਪਰਚਾ ਨਹੀਂ ਬਣਦਾ, ਇਹ ਗਲਤ ਕੰਮ ਹੈ। ਹੁਣ ਵੇਖੋ ਨਵੀਂ ਸਿੱਟ ਕਾਨੂੰਨ ਦੇ ਹਿਸਾਬ ਨਾਲ ਚੱਲੂ ਜਾਂ ਭਗਵੰਤ ਮਾਨ ਨੂੰ ਖੁਸ਼ ਕਰਨ ਤੇ ਲੱਗੂ।
On air.
On air ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅਸੀਂ ਖੜੇ ਹਾਂ ਅੱਜ ਪਟਿਆਲਾ ਦੀ ਪੁਲਿਸ ਲਾਈਨ ਦੇ ਬਾਹਰ, ਜਿੱਥੇ ਕਿ ਸਾਬਕਾ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ ਦੀ ਆ ਡਰੱਗਸ ਮਾਮਲੇ ਦੀ ਸਿੱਟ ਨੇ ਪੁੱਛਗਿੱਛ ਕਰਨੀ ਹੈ ਔਰ ਉੱਥੇ ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਦੀ ਪੂਰੀ ਸਮੁੱਚੀ ਇੱਕ ਲੀਡਰਸ਼ਿਪ ਪਹੁੰਚੀ ਵੀ, ਉੱਥੇ ਹੀ ਯੂਥ ਅਕਾਲੀ ਦਲ ਪੰਜਾਬ ਦੇ ਪ੍ਰਧਾਨ ਝਿੰਜਰ ਸਾਹਿਬ ਵੀ ਸਾਡੇ ਨਾਲ ਪਹੁੰਚੇ ਪਏ ਨੇ। ਅਸੀਂ ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਸਰ, ਅਕਾਲੀ ਦਲ ਵੱਲੋਂ ਆਏ ਪਏ ਹਾਂ, ਮਜੀਠੀਆ ਸਾਹਿਬ ਨੂੰ ਬਹੁਤ ਵਾਰ ਬੁਲਾ ਚੁੱਕੇ ਆ, ਕੀ ਕਹੋਗੇ ਤੁਸੀਂ ਇਸ ਬਾਰੇ? ਅੱਜ ਫੇਰ ਬੁਲਾਇਆ ਗਿਆ ਸਿੱਟ ਵੱਲੋਂ ਔਰ ਯੂਥ ਅਕਾਲੀ ਦਲ ਕੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਵੀ ਆਈ ਪਈ ਹੈ, ਕੀ ਕਹੋਗੇ ਤੁਸੀਂ ਸਰਕਾਰ ਦੀ?
ਦੇਖੋ, ਅਸਲੀ ਗੱਲ, ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਨੂੰ ਅੱਜ ਇੱਥੇ ਬੁਲਾਇਆ ਗਿਆ ਦੁਬਾਰਾ ਸਿੱਟ ਵੱਲੋਂ, ਪਰ ਇਹ ਪਹਿਲਾਂ ਵੀ ਸਿੱਟਾਂ ਬਹੁਤ ਬਣ ਲਈਆਂ, ਪਹਿਲਾਂ ਵੀ ਰੌਲੇ ਰੱਪੇ ਬਹੁਤ ਪੈ ਲਏ। ਮਜੀਠੀਆ ਸਾਹਿਬ ਪਿਛਲੀ ਵਾਰ ਵੀ ਕਹੇ ਗਏ ਸੀ ਕਿ ਭਾਈ ਤੁਸੀਂ ਇਹ ਕੇਜਰੀਵਾਲ ਐਂਡ ਗੈਂਗ ਨੂੰ, ਮੈਂ ਸ਼ਬਦ ਦੁਬਾਰਾ ਫਿਰ ਰਿਪੀਟ ਕਰਦਾ, ਕੇਜਰੀਵਾਲ ਐਂਡ ਪਾਰਟੀ ਕਹਿ ਲਓ, ਕੇਜਰੀਵਾਲ ਐਂਡ ਗੈਂਗ ਕਹਿ ਲਓ। ਭਗਵੰਤ ਮਾਨ ਤਾਂ ਇੱਕ ਦੇਖਣ ਨੂੰ ਪੰਜਾਬੀ ਆ, ਉਹ ਤਾਂ ਦਿੱਲੀ ਦਾ ਫਿੱਲਾ ਬਣਿਆ ਹੋਇਆ, ਠੀਕ ਆ। ਜੇ ਤੁਹਾਡੇ ਵਿੱਚ ਕੋਈ ਸੱਚਾਈ ਹੈ, ਜੇ ਤੁਹਾਨੂੰ ਲੱਗਦਾ ਕਿ ਸਾਡੇ ਆਗੂਆਂ ਦਾ ਕਿਤੇ ਕੋਈ ਦੋਸ਼ ਹੈਗਾ ਤਾਂ ਕਰ ਲਓ ਕਾਰਵਾਈ, ਕੋਈ ਬਾਂਹ ਫੜੀ ਤੁਹਾਡੀ। ਦੋ ਸਾਲ ਤੋਂ ਸਿਰਫ ਲੋਕਾਂ ਦਾ ਧਿਆਨ ਭਟਕਾਉਣ ਲਈ ਡਰਾਮਾ ਕਰ ਰਹੇ ਨੇ ਤੇ ਐਦਾਂ ਸੱਚ ਨੂੰ ਦੱਬਿਆ ਨਹੀਂ ਜਾ ਸਕਦਾ। ਕੇਜਰੀਵਾਲ ਨੇ ਪਹਿਲਾਂ ਉਹ ਮੰਜੇ ਬੁਣਨ ਵਾਲੇ ਮੁੱਖ ਮੰਤਰੀ ਨੇ, ਉਹਨੇ ਕਰਕੇ ਦੇਖ ਹੀ ਲਿਆ ਡਰਾਮਾ। ਉਹ ਕ- ਕਦੇ ਮੰਜੇ ਬੁਣ ਲਏ, ਕਦੇ ਕੁਛ ਕਰ ਲਿਆ, ਤਿੰਨ ਡੀਜੀਪੀ ਬਦਲੇ, ਦੋ ਏਜੀ ਬਦਲੇ, ਸਾਰਾ ਕੁਝ ਬਦਲ ਕੇ ਉਹਨੇ ਪਰਚਾ ਦਰਜ ਕੀਤਾ ਤੇ ਹਾਈ ਕੋਰਟ ਤੋਂ ਜੁੱਤੀਆਂ ਖਾ ਕੇ ਮੁੜੇ। ਇਹੀ ਕੰਮ ਇਹਨਾਂ ਦਾ ਹੋਣਾ, ਇਹੀ ਕੰਮ ਇਹਨਾਂ ਦਾ ਹੋਣਾ ਕਿ ਇਹਨਾਂ ਨੇ ਡਰਾਮਾ ਡਰੂਮਾ ਕਰਕੇ ਫਿਰ ਕੋਈ ਮਜਬੂਰੀ ਬਣ ਗਈ, ਡਰਾਮਾ ਡਰੂਮਾ ਕਰਕੇ ਝੂਠੀ ਕੋਈ ਰਿਪੋਰਟ ਤਿਆਰ ਕਰਨਗੇ ਤੇ ਜਾ ਕੇ ਆਖਰਕਾਰ ਨੂੰ ਅਹ, ਕਾਨੂੰਨ ਵੀ ਕੋਈ ਚੀਜ਼ ਆ ਨਾ, ਫਿਰ ਉੱਥੋਂ ਜੁੱਤੀਆਂ ਖਾਣਗੇ। ਮਕਸਦ ਮੇਰਾ ਵੀਰ ਇਹਨਾਂ ਦਾ ਅਕਾਲੀ ਦਲ ਨੂੰ ਬਦਨਾਮ ਕਰਨਾ, ਅਕਾਲੀ ਦਲ ਦੇ ਆਗੂ ਨੂੰ ਬਦਨਾਮ ਕਰਨਾ ਤੇ ਲੋਕਾਂ ਦਾ ਧਿਆਨ ਮੁੱਦਿਆਂ ਤੋਂ ਭਟਕਾ ਕੇ ਰੱਖਣਾ, ਹੋਰ ਕੋਈ ਮਕਸਦ ਨਹੀਂ।
ਪਟਿਆਲੇ ਦੇ ਵਿੱਚ ਤੁਸੀਂ ਵੀ ਹੁਣ ਆਏ ਹੋਵੋਗੇ, ਥਾਂ ਥਾਂ ਤੇ ਪੁਲਿਸ ਲੱਗੀ ਪਈ ਆ, ਬਹੁਤ ਹੀ ਮਤਲਬ ਇਵੇਂ ਲੱਗ ਰਿਹਾ ਜਿਵੇਂ ਕਿ ਲੋਕਾਂ ਸ਼ਹਿਰ ਦੇ, ਸਾਨੂੰ ਵੀ ਕੁਝ ਲੋਕਾਂ ਦੇ ਫੋਨ ਆਏ ਵੀ ਕਿਆ ਹੋ ਰਿਹਾ ਇਸ ਇਲਾਕੇ ਦੇ ਵਿੱਚ, ਕਿਆ ਦਹਿਸ਼ਤ ਪਾਉਣ ਨੂੰ ਹੈ। ਪਰ ਪੁਲਿਸ ਕਹਿੰਦੀ ਹੈ ਐਜ਼ ਅਸੀਂ ਸਿਕਿਉਰਿਟੀ ਵਿਜ਼ਨ, ਸਾਡਾ ਕੰਮ ਹੈ ਸਿਕਿਉਰਿਟੀ ਨੂੰ ਦੇਣਾ। ਪਰ ਤੁਸੀਂ ਇਸ- ਇਸ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਨੂੰ ਇੱਥੇ ਦੇਖੋ, ਜਿਹੜੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਅ, ਅਕਾਲੀ ਦਲ ਦੇ ਵਰਕਰ, ਯੂਥ ਅਕਾਲੀ ਦਲ ਦੇ ਵਰਕਰ ਇਕੱਠੇ ਹੋ ਰਹੇ ਨੇ, ਇਹਨਾਂ ਦਾ ਕੋਈ ਮਕਸਦ ਉਰੇ ਕੋਈ ਖਰੂਦ ਪਾਉਣਾ ਥੋੜ੍ਹਾ ਹੈ, ਕੋਈ ਰੌਲਾ ਲੱਪਾ ਪਾਉਣਾ ਥੋੜ੍ਹਾ, ਇਹੋ ਜਿਹਾ ਕੋਈ ਮਕਸਦ ਨਹੀਂ। ਇਹ ਸਿਰਫ ਆਪਣੇ ਆਗੂ ਦੇ ਪਿਆਰ ਦੇ ਵਿੱਚ, ਸਤਿਕਾਰ ਦੇ ਵਿੱਚ ਹੱਕ ਸੱਚ ਦੀ ਆਵਾਜ਼ ਚੱਕਣ ਲਈ ਸਾਰੇ ਇਕੱਠੇ ਹੋਏ ਨੇ। ਸੋ ਆਉਣਾ ਹੀ ਹੁੰਦਾ ਸੱਚ ਦੇ ਖਿਲਾਫ, ਸੱਚ ਦੇ ਨਾਲ ਖੜ੍ਹਨ ਲਈ ਜਿਹੜੇ ਬੰਦੇ ਨੇ ਉਹ ਆਉਂਦੇ ਹੀ ਹੁੰਦੇ ਨੇ। ਸੋ ਇੱਥੇ ਕੋਈ ਇੱਦਾਂ ਰੌਲੇ ਰੱਪੇ ਵਾਲੀ ਗੱਲ ਨਹੀਂ, ਸਾਰਾ ਸ਼ਾਂਤਮਈ ਤਰੀਕੇ ਨਾਲ ਸਾਰੇ ਖੜ੍ਹੇ ਨੇ। ਆਗੂ ਆਉਣਗੇ, ਉਹ ਅੰਦਰ ਜਾਣਗੇ, ਅਸੀਂ ਉਹਨਾਂ ਦੀ ਵੇਟ ਕਰਾਂਗੇ। ਪਿਛਲੀ ਵਾਰ ਵੀ ਆਏ ਸੀ। ਸੋ ਇਹ ਵੈਸੇ ਇੱਕ ਚੇਤਾਵਨੀ ਵੀ ਆ ਕਿ ਜੇ ਬਾਰ-ਬਾਰ ਸਰਕਾਰ ਲੋਕਾਂ ਦਾ ਧਿਆਨ ਭਟਕਾਉਣ ਲਈ ਇਸੇ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੂੰ ਟਾਰਗੇਟ ਕਰੂਗੀ ਤਾਂ ਇਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੇ ਚੁੱਪ ਕਰਕੇ ਨਹੀਂ ਬੈਠਣਾ। ਅਸੀਂ ਪੂਰਾ ਹਲਕ ਤੱਕ ਡੰਡਾ ਦੇਵਾਂਗੇ, ਡਰਦੇ ਡਰਦੇ ਨਹੀਂ ਹੈਗੇ। ਸਾਡੇ ਇਤਿਹਾਸ ਤੋਂ ਸਿੱਖੋ। ਅਸੀਂ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਹੇ, ਜੂੰ ਜੂੰ ਮੰਨੂ ਵੱਢਦਾ। ਅਸੀਂ ਦੂਣ ਸਵਾਏ ਹੋਏ ਵਾਲੀ ਵਿਰਾਸਤ ਲੈ ਕੇ ਆਏ ਆ। ਇਹ ਜਿੰਨਾ ਸਾਨੂੰ ਦੱਬਣਗੇ ਅਸੀਂ ਦੂਣੇ ਹੋ ਕੇ ਅੱਗੇ ਨਿਕਲਾਂਗੇ।
ਸੋ ਇਹ ਸੀ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਝਿੰਜਰ ਜੀ, ਜਿਨ੍ਹਾਂ ਨੇ ਕਿਹਾ ਅਕਾਲੀ ਦਲ ਡਰਨ ਵਾਲਾ ਨਹੀਂ ਹੈਗਾ, ਭਾਵੇਂ ਇੱਕ ਵਾਰ ਕੀ ਸੌ ਵਾਰ ਬੁਲਾਓ ਸਾਨੂੰ। ਪਰ ਕੁਛ ਹੀ ਦੇਰ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਜੋ ਕਿ ਸਿੱਟ ਸਾਹਮਣੇ ਪੇਸ਼ ਹੋਣਗੇ। ਔਰ ਤੁਸੀਂ ਤਸਵੀਰਾਂ ਦੇਖ ਰਹੇ ਹੋ, ਅਕਾਲੀ ਦਲ ਦੇ ਜਿਹੜੇ ਸੀਨੀਅਰ ਲੀਡਰ ਹੈਗੇ ਆ ਔਰ ਸ਼੍ਰੋਮਣੀ ਕਮੇਟੀ ਮੈਂਬਰ ਵੀ ਆਏ ਪਏ ਨੇ, ਵੱਖ-ਵੱਖ ਅਹੁਦੇਦਾਰ ਆਏ ਪਏ ਆ। ਤਸਵੀਰਾਂ ਵੀ ਤੁਸੀਂ ਦੇਖ ਵੀ ਰਹੇ ਹੋ ਔਰ ਕੁਛ ਹੀ ਮਿੰਟਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਜਿਹੜੇ ਕਿ ਸਿੱਟ ਸਾਹਮਣੇ ਪੇਸ਼ ਹੋਣਗੇ।
ਭਗਵੰਤ ਸਿਆਂ, ਤੈਨੂੰ ਮੈਂ ਪਿਛਲੀ ਵਾਰੀ ਵੀ ਕਹਿ ਕੇ ਗਿਆ ਸੀ, ਅੱਜ ਫੇਰ ਕਹਿ ਕੇ ਚੱਲਿਆ।
ਆ ਦੇ ਦੇ ਮਾਈਕ।
ਪਿਛਲੀ ਸਰਕਾਰ ਨੇ ਵੀ ਮੇਰੇ ਤੇ ਝੂਠਾ ਪਰਚਾ ਦਿੱਤਾ ਸੀ ਔਰ ਹਾਈ ਕੋਰਟ ਦੀ ਉਸ ਤੋਂ ਬਾਅਦ ਸਤਾਈ ਸਫਿਆਂ ਦੀ ਟਿੱਪਣੀ ਆਈ। ਅੱਜ ਫੇਰ ਕਹਿਣਾ ਕਿ ਮੌਜੂਦਾ ਸਰਕਾਰ ਨੂੰ ਵੀ ਮੇਰੇ ਤੇ ਨਵਾਂ ਝੂਠਾ ਪਰਚਾ ਕਰਨਾ ਪੈਣਾ, ਨਹੀਂ ਤਾਂ ਮੈਨੂੰ ਅੰਦਰ ਨਹੀਂ ਇਹ ਦੇ ਸਕਣਗੇ।
ਕਿਹੜਾ ਫੜਨਾ? ਆ ਰਿਹਾ, ਕਿਹੜਾ ਫੜਨਾ?
ਔਰ ਜਿਹੜੀ ਗੱਲ ਮੈਂ ਪਹਿਲਾਂ ਵੀ ਤੁਹਾਨੂੰ ਕਹੀ ਸੀ ਕਿ ਚੀਕਾਂ ਇਹਦੀਆਂ ਇਸ ਤਰੀਕੇ ਨਾਲ ਨਿਕਲ ਗਈਆਂ ਭਗਵੰਤ ਦੀਆਂ ਕਿ ਅੱਜ ਪੰਜਵੀਂ ਛੇਵੀਂ ਸਿੱਟ ਬਣ ਗਈ
ਅੰਗਰੇਜ਼ ਲੋਗੋ ਉੱਪਰ ਇਹ ਨਹੀਂ ਥੱਲੇ ਕਰੇ ਇੱਕ ਮਿੰਟ।
ਓਏ
ਔਰ ਸਿੱਟ ਦਾ ਲੈਵਲ ਹੁਣ ਉੱਤੋਂ ਥੱਲੇ ਨੂੰ ਆਈ ਜਾਂਦਾ।
ਰਿੰਕੂ ਮੇਰੇ ਤੋਂ ਲੈ ਲਈ, ਰਿੰਕੂ ਮੇਰੇ ਤੋਂ ਲੈ ਲਈ, ਹਟ ਜਾ।
ਓਏ ਰਿੰਕੂ ਹੱਥ ਥੱਲੇ ਕਰ, ਹੱਥ ਥੱਲੇ ਕਰ।
ਹੁਣ ਕੁਝ ਅਫਸਰ ਲਾਏ ਆ, ਚਲੋ ਮੈਨੂੰ ਖੁਸ਼ੀ ਹੈ।
ਉਹ ਤੈਨੂੰ ਮੈਂ ਦੇ ਦਾਂਗਾ, ਹਟ ਜਾ ਰਿੰਕੂ। ਫਰੇਮ 'ਚ ਆ ਯਾਰ, ਲੋਗੋ ਮੇਰੇ ਕੋਲ ਹੈਗੇ ਸਾਰੇ।
ਮੈਂ ਪਿਛਲੀ ਵਾਰੀ ਕਿਹਾ ਸੀ ਸਵਾਦ ਤਾਂ ਆਵੇ ਜੇ ਭਗਵੰਤਾ ਚੇਅਰਮੈਨ ਦਾ ਸਿੱਟ ਤੂੰ ਬਣੇ,
ਆ ਹੱਥ ਚੱਕ ਲਾ ਰਿੰਕੂ, ਆ ਕੱਢੀ ਅੰਗਰੇਜ਼ ਹੱਥ, ਮਾਈਕ ਵਾਇਰ ਕੱਢ ਦੇ, ਵਾਇਰ
ਮਗਰ ਆਪ ਤਾਂ ਬਣਿਆ ਨਹੀਂ।
ਉਹ ਪੀਟੀ
ਵਾਇਰ ਹੈ ਤੇਰੇ ਹੱਥ,
ਚਲੋ ਇਸ ਗੱਲ ਦੀ ਮੈਨੂੰ ਤਸੱਲੀ ਆ ਕਿ ਆਪ ਦੀਆਂ ਅੱਖਾਂ ਤੇ ਕੰਨ ਲਾ ਛੱਡੀਆਂ ਨੇ।
ਅੰਗਰੇਜ਼ ਲੋਗੋ।
ਇੱਕ ਐਸਪੀ ਲਾਇਆ, ਭਾਵੇਂ ਅਫਸਰ ਜੂਨੀਅਰ ਆ, ਮਗਰ ਭਗਵੰਤ ਸਿੰਘ ਮਾਨ ਦੇ ਹਲਕੇ ਦਾ ਐਸਪੀ ਇਹ ਸਿੱਟ 'ਚ ਪਾਇਆ।
ਵਾਇਰ ਛੱਡ ਦੇ ਰਿ- ਹਾਂ ਅੰਗਰੇਜ਼ ਤੇਰੇ ਹੱਥ 'ਚ ਹੈ ਵਾਇਰ।
ਮੈਨੂੰ ਲੱਗਦਾ ਹੌਟਲਾਈਨ 'ਚ ਦੱਸੂ ਤਾਂ ਜ਼ਰੂਰ, ਹੌਟਲਾਈਨ 'ਚ ਭਗਵੰਤ ਨੂੰ ਦੱਸੂ ਤਾਂ ਜ਼ਰੂਰ ਕਿ ਮਜੀਠੀਆ ਕੀ ਕਹਿ ਕੇ ਗਿਆ।
ਰਿੰਕੂ ਨਾ ਹਿਲਾ ਰਾਜੇ,
ਔਰ ਮੈਂ ਬੜਾ ਸਪਸ਼ਟ ਹਾਂ ਜੀ, ਵੇਖੋ ਹਾਲਾਤ ਵੇਖ ਲਓ, ਕਾਨੂੰਨ ਤਾਂ ਕਾਨੂੰਨ ਆ।
ਇੱਧਰ ਕਰੋ।
ਹਾਈ ਕੋਰਟ ਦਾ ਆਰਡਰ ਇਹ ਨਹੀਂ ਮੰਨਦੇ। ਇਹ ਸਾਰੇ ਫੈਸਲਿਆਂ ਤੇ ਪਹਿਲਾ ਟਰਾਇਲ ਕਨਕਲੂਡ ਹੋ ਕੇ ਫੈਸਲੇ ਆ ਗਏ, ਉਹ ਇਹ ਨਹੀਂ ਮੰਨਦੇ। ਮਗਰ ਮੇਰਾ ਤੇ ਅਰਵਿੰਦ ਕੇਜਰੀਵਾਲ ਦਾ ਫਰਕ ਵੇਖ ਲਓ, ਜਦ ਉਹਨੂੰ ਸੱਦਦੀ ਆ ਪੁਲਿਸ ਜਾਂ ਈਡੀ ਤੇ ਭਗਵੰਤ ਮਾਨ ਜੀ ਉਹਨੂੰ ਲੈ ਕੇ ਰਫੂ ਚੱਕਰ ਹੋ ਜਾਂਦੇ। ਚਾਰ ਵਾਰੀ ਸੱਦ ਲਿਆ ਭਗਵੰਤ ਆਪਣੇ ਨੂੰ, ਕੇਜਰੀਵਾਲ ਨੂੰ, ਮੇਰੇ ਯਾਰ ਨੂੰ, ਉਹ ਤਾਂ ਜਾਂਦਾ ਨਹੀਂ।
ਨਾ ਹਿਲਾ ਕਿਹੜਾ ਹੈ?
ਮੈਨੂੰ ਸੱਤ ਵਾਰੀ ਸੱਦਿਆ। ਕੱਲਾ ਸ਼ਹੀਦੀ ਦਿਹਾੜੇ ਤੇ ਨਹੀਂ ਮੈਂ ਆਇਆ, ਕਿਉਂਕਿ ਮੈਂ ਪਹਿਲਾਂ ਕਿਹਾ ਸੀ ਕਿ ਮੈਂ ਨਹੀਂ ਆ ਸਕਦਾ। ਬਾਕੀ ਜਿੰਨੀ ਵਾਰੀ ਮੈਂ ਸੱਦਿਆ, ਮੈਂ ਆਈ ਵਾਰੀ ਪੇਸ਼ ਹੋਇਆ। ਔਰ ਤੁਸੀਂ ਸਿੱਟਾਂ ਦਾ ਹਾਲ ਵੇਖ ਲਓ, ਕਿੰਨੀ ਪੋਲੀਟੀਕਲੀ ਅੰਡਰ ਪ੍ਰੈਸ਼ਰ ਚੱਲ ਰਹੀਆਂ ਨੇ। ਕਦੇ ਸੁਣਿਆ ਕਿ ਪਰਚਾ ਪਹਿਲਾਂ ਡੀਜੀਪੀ ਦਵੇ? ਥਾਣੇਦਾਰ ਦਿੰਦੇ ਹੁੰਦੇ ਪਰਚਾ, ਸਾਨੂੰ ਤੇ ਤਾਂ ਡੀਜੀਪੀ ਨੇ ਪਰਚਾ ਦਿੱਤਾ। ਉਹ ਡੀਜੀਪੀ ਚਟੋਪਾਧਿਆ ਜਿਹੜਾ ਆਪ ਮੁੜ ਕੇ ਡਿਫਾਲਟਰ ਹੋ ਗਿਆ, ਸਰਕਾਰ ਨੇ ਉਹਨੂੰ ਮੇਜਰ ਪੈਨਲਟੀ 'ਚ ਚਾਰਜ ਸ਼ੀਟ ਕਰਤਾ।
ਜੋਸ਼ੀ ਕਿੱਥੇ? ਖਾਲੀ ਹੱਥ, ਹੱਥ ਵਿਹਲਾ ਤੇਰਾ ਰਿੰਕੂ, ਹੱਥ ਵਿਹਲਾ।
ਹੁਣ ਉਸ ਤੋਂ ਬਾਅਦ ਅੱਜ ਪੰਜਵੀਂ ਸਿੱਟ ਅੱਗੇ ਮੈਂ ਪੇਸ਼ ਹੋ ਗਿਆ, ਮਤਲਬ ਕਿ ਚਾਰ ਸਿੱਟਾਂ ਨੇ ਜਵਾਬ ਦਿੱਤਾ ਇਹਨੂੰ ਸਰਕਾਰ ਨੂੰ ਕਿ ਇਹ ਤੇ ਪਰਚਾ ਨਹੀਂ ਬਣਦਾ, ਇਹ ਗਲਤ ਕੰਮ ਹੈ।
ਆ ਮਾਈਕ ਫੜਨਾ ਸੀ। ਮੈਂ ਡੰਡੀ ਜੇਬ 'ਚ ਪਾਣੀ ਆ। ਮਾਈਕ ਫੜ ਯਾਰ, ਨਹੀਂ ਆਉਂਦਾ। ਇੱਕ ਮਿੰਟ ਫੜ ਇੱਕ ਮਿੰਟ ਫੜੀ, ਅੱਗੇ ਨੂੰ ਕਰ ਲਾ।
ਹੁਣ ਵੇਖੋ, ਨਵੀਂ ਸਿੱਟ ਬਣ ਗਈ, ਅਫਸਰ ਵੀ ਜੂਨੀਅਰ ਹੁੰਦੇ ਜਾਂਦੇ ਹੁਣ, ਸੀਨੀਅਰਟੀ ਤੇ ਨਹੀਂ, ਪਹਿਲਾਂ ਅਫਸਰ ਸੀਨੀਅਰ ਸੀ। ਹੁਣ ਵੇਖੋ, ਨਵੀਂ ਸਿੱਟ ਕਾਨੂੰਨ ਦੇ ਹਿਸਾਬ ਨਾਲ ਚੱਲੂ ਜਾਂ ਭਗਵੰਤ ਮਾਨ ਨੂੰ ਖੁਸ਼ ਕਰਨ ਤੇ ਲੱਗੂ, ਆਪ ਦੀ ਪੋਸਟਿੰਗ ਦਾ ਫਿਕਰ ਰੱਖੂ? ਮੈਨੂੰ ਫਿਕਰ ਕੋਈ ਨਹੀਂ।
ਜਿਵੇਂ ਅਫਸਰਸ਼ਾਹੀ ਬਦਲੀ ਗਈ ਹੈ, ਕੀ ਲੱਗਦਾ ਕਿ ਸਵਾਲਾਂ 'ਚ ਵੀ ਕੋਈ ਬਦਲਾਅ ਆਏਗਾ ਜੀ?
ਤੁਸੀਂ ਆਪ ਸਿਆਣੇ ਹੋ, ਅਫਸਰਸ਼ਾਹੀ ਨੂੰ ਕਿੰਨੀ ਵਾਰੀ ਤਾਂ ਬਦਲ ਲਿਆ, ਕਦੇ ਸੁਣਿਆ ਪਹਿਲਾਂ ਪੰਜ ਛੇ ਸਿੱਟਾਂ ਬਣ ਗਈਆਂ? ਔਰ ਸੁਪਰੀਮ ਕੋਰਟ ਦਾ ਆਰਡਰ ਹੈ ਇਹਨਾਂ ਤੇ ਕਿ ਇਹ ਜਿੰਨੀਆਂ ਵੀ ਸਿੱਟਾਂ ਨੇ, ਏਜੰਸੀਆਂ ਨੇ, ਇਹ ਕੇਜ ਪੈਰਟ ਨੇ, ਤੋਤੇ ਨੇ ਸਰਕਾਰਾਂ ਦੇ।
ਥੱਲੇ ਹੱਥ ਕਰ ਲੈ ਮੜਾ ਜਾ।
ਹੁਣ ਚੱਲੇ ਆ ਭਾਈ ਉਹਨਾਂ ਕੋਲ। ਹੁਣ ਚੂਰੀ ਉੱਤੋਂ ਕਿਹੜੀ ਪੈਂਦੀ ਹੈ, ਨਹੀਂ ਪੈਂਦੀ, ਉਹ ਕੀ ਕਹਿੰਦੇ ਆ, ਨਹੀਂ ਕਹਿੰਦੇ, ਆ ਕੇ ਤੁਹਾਡੇ ਨਾਲ ਗੱਲ ਕਰਾਂਗੇ ਜੇ ਆਉਣ ਦਿੱਤਾ। ਜੇ ਰੱਖ ਲਿਆ ਤੇ ਤੁਸੀਂ ਦਾਸ ਨੂੰ ਮਿਲ ਭੁੱਲ ਜਾਇਓ।
ਸਰ ਲੱਗਦਾ ਜੀ, ਸਰ ਸਰ
ਇਸ ਲਈ
ਕੀ ਲੱਗਦਾ, ਕੋਈ ਡਰ ਲੱਗ ਰਿਹਾ ਜੀ?
ਲੱਗਦਾ ਲੱਗਦਾ ਜਿਵੇਂ ਦੀ ਸਿਕਿਉਰਿਟੀ ਹੈਗੀ, ਹਰ ਵਾਰੀ ਲਾਣਾ ਪੈਂਦਾ, ਲੱਗਦਾ ਕੋਈ ਤੁਹਾਨੂੰ ਮਤਲਬ?
ਤੁਸੀਂ ਕਹਿ ਰਹੇ ਹੋ, ਇਹ ਗੱਲ ਤੁਹਾਨੂੰ ਲੱਗਦਾ ਵੀ ਗ੍ਰਿਫਤਾਰੀ ਕਰ ਸਕਦੇ ਆ?
ਉਹ ਜਦੋਂ ਜਿਹੜਾ ਭਗਵੰਤ ਮਾਨ ਦੇ ਰੋਜ਼ ਗਲ ਪਵੇ ਨਾ, ਉਹਨੂੰ ਕਿਸੇ ਝੂਠੇ ਕੇਸ 'ਚ ਤਾਂ ਫਸਾਉਣਗੇ।
ਹਾਂਜੀ।
ਮੈਂ ਕਿਹੜਾ ਕਈ ਕਾਂਗਰਸੀ ਵਾਂਗੂ ਰਾਤ ਦੇ ਹਨੇਰੇ ਮਿਲਿਆ ਉਹਨਾਂ? ਜਿਹੜੇ ਰਾਤ ਦੇ ਹਨੇਰੇ ਮਿਲਦੇ ਆ, ਉਹ ਤਾਂ ਵਿਚਾਰੇ ਬੋਲਦੇ ਨਹੀਂ। ਉਹਨਾਂ ਨੂੰ ਤਾਂ ਵਧਾਈ, ਨਾਲੇ ਹੋ ਗਿਆ ਤੁਹਾਡਾ ਸਮਝੌਤਾ, ਹੁਣ ਤਾਂ ਤੁਸੀਂ ਰੂਲਿੰਗ ਪਾਰਟੀ ਬਣ ਕੇ ਚੰਡੀਗੜ੍ਹ ਦੀ ਮੇਅਰ ਦੀ ਇਲੈਕਸ਼ਨ ਇਕੱਠੇ ਲੜ ਰਹੇ ਹੋ। ਦਿੱਲੀ 'ਚ ਖਰਗੇ ਸਾਹਿਬ ਨੂੰ ਜਿਹੜਾ ਮਫਲਰ ਕੇਜਰੀਵਾਲ ਸਾਹਿਬ ਪਾਉਂਦੇ ਸੀ, ਉਹਨਾਂ ਨੇ ਲਾਹ ਕੇ ਖਰਗੇ ਸਾਹਿਬ ਦੇ ਗਲ 'ਚ ਪਾਤਾ, ਕੇਜਰੀਵਾਲ ਸਾਹਿਬ ਵਿਦਆਊਟ ਮਫਲਰ ਹੋ ਗਏ। ਮਫਲਰ ਮੈਨ ਕੌਣ ਬਣਾਤਾ?
ਖਰਗੇ ਸਾਹਿਬ, ਇਹਨਾਂ ਦਾ ਅਲਾਇੰਸ ਤਾਂ ਹੋ ਗਿਆ ਭਾਈ, ਮਗਰ ਜਿਹੜੇ ਕਾਂਗਰਸੀ ਜਿਹੜੀ ਆਪੋਜੀਸ਼ਨ ਪਾਰਟੀ 'ਚ ਬੈਠੀ ਸੀ, ਅੱਜ ਮੈਂ ਸਮਝਦਾ ਇਹ ਵੀ ਨੈਤਿਕ ਆਧਾਰ ਖੋ ਬੈਠੀ ਹੈ। ਤੇ ਮੈਂ ਇਹਨੂੰ ਪੁੱਛਣਾ ਚਾਹੁੰਦਾ ਭਗਵੰਤ ਮਾਨ ਨੂੰ, ਭਾਈ ਹੁਣ ਤੂੰ ਵੀ ਵਾਸ਼ਿੰਗ ਮਸ਼ੀਨ ਚੋਂ ਕੱਢ ਦੇਂਗਾ ਧਰਮਸੋਤ ਨੂੰ, ਖਹਿਰਾ ਸਾਹਿਬ ਨੂੰ, ਕਿੱਕੀ ਢਿੱਲੋਂ ਨੂੰ, ਆਸ਼ੂ ਨੂੰ, ਬੜੀ ਲੰਮੀ ਲਿਸਟ ਹੈ ਕਾਂਗਰਸੀਆਂ ਦੀ, ਗਿਲਜੀਆਂ ਨੂੰ। ਹੁਣ ਮੈਨੂੰ ਲੱਗਦਾ ਆਪ ਦੀ ਵਾਸ਼ਿੰਗ ਮਸ਼ੀਨ ਚੋਂ ਨਿਕਲ ਕੇ ਹੁਣ ਐ ਦੁੱਧ ਧੋਤੇ ਹੋ ਗਏ ਅਲਾਇੰਸ ਪਾਰਟਨਰ ਆਪ ਤੇ ਕਾਂਗਰਸ, ਹੁਣ ਚੋਰ ਤੇ ਪੁਲਿਸ ਇਕੱਠੀ ਹੋ ਗਈ ਤੇ ਵਧਾਈ ਆ ਭਾਈ।
ਪਰ ਆਸ਼ੂ ਤਾਂ ਕਹਿ ਰਿਹਾ ਪਰ ਆਸ਼ੂ ਜੀ ਦਾ ਕਹਿ ਰਿਹਾ ਮੈਂ ਤਾਂ ਘਰੀ ਬਹਿ ਜਾਊਂਗਾ ਜੀ।
ਉਹ ਭਰਾਵਾ ਸਿੱਟਾਂ ਬੇਸਿੱਟਾਂ ਨਿਕਲ ਰਹੀਆਂ, ਸਿੱਟਾਂ ਦਾ ਨਿਕਲਣਾ ਕੋਈ ਨਹੀਂ, ਸਿੱਟਾਂ ਨਿਕਲਣਾ ਕੋਰਟਾਂ ਨੇ ਫੈਸਲੇ ਦੇਤੇ ਆ, ਮਗਰ ਮੈਂ ਨਾ ਮਾਨੂਗਾ ਤਾਂ ਇਲਾਜ ਕੋਈ। ਇਸ ਲਈ ਭਰਾਓ ਜੇ ਤਾਂ ਮੈਂ ਸ਼ਾਮ ਨੂੰ ਆ ਗਿਆ ਤੇ ਤੁਸੀਂ ਸਵਾਲ ਸੂਲ ਕਰ ਲਿਓ, ਨਹੀਂ ਆਇਆ ਤੇ ਫੇਰ ਤੇ ਮਿਲ ਲਾਂਗੇ ਕਦੇ, ਫੇਰ ਮਹੀਨੇ ਨੂੰ ਮਿਲ ਲਾਂਗੇ, ਦੋਵਾਂ ਨੂੰ ਮਿਲ ਲਾਂਗੇ, ਤਿੰਨਾਂ ਨੂੰ।
ਸਰ ਸਰ ਰਿਕਾਰਡ ਸਰ ਰਿਕਾਰਡ ਇਕੱਠਾ
ਨੂੰ ਆ ਫੜੀ ਭਾਈ, ਮਾ ਮਾਈਕ ਫੜੀ ਭਗਵੰਤ ਮਾਨ ਸੁਨੇਹਾ ਚੜ੍ਹਦੀ ਕਲਾ ਜੀ।
ਸਰ ਮਾਇਆਵਤੀ ਜਗ੍ਹਾ ਚੇਂਜ ਕੀਤੀ ਗਈ ਹੈ ਜੀ ਅੱਜ ਅਸੀਂ ਹੁਣ ਇਕੱਲੇ ਚੋਣ ਲੜਾਂਗੇ, ਕੀ ਉਹਨਾਂ ਨਾਲ ਸਮਝੌਤਾ ਟੁੱਟ ਗਿਆ ਮਾਇਆਵਤੀ ਨਾਲ?
ਡੀਆਈਜੀ ਆਫਿਸ ਸੀਗਾ, ਹੁਣ ਪੁਲਿਸ ਲਾਈਨ ਹੈ, ਉਰੇ ਬੈਰੀਕੇਡਿੰਗ ਕਰਤੀ ਹੈ, ਵਰਕਰ ਨੂੰ ਆਉਣ ਨਹੀਂ ਦਿੱਤਾ ਜਾ ਰਿਹਾ, ਕਿਸ ਤਰ੍ਹਾਂ ਦਾ ਦੇਖਦੇ ਹੋ ਇਸ ਚੀਜ਼ ਨੂੰ?
ਘਬਰਾਹਟ ਹੈ ਨਾ ਕੇਜਰੀਵਾਲ ਨੂੰ।
On air ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਾਬਕਾ ਮੰਤਰੀ ਬਿਕਰਮਜੀਤ ਸਿੰਘ ਮਜੀਠੀਆ ਜੋ ਕਿ ਅੱਜ ਫਿਰ ਦੁਬਾਰਾ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਅਗਵਾਈ ਹੇਠ ਬਣੀ ਨਵੀਂ ਸਿੱਟ ਦੇ ਵਿੱਚ ਪੇਸ਼ ਹੋਣ ਲਈ ਆਏ ਹਨ। ਉਹਨਾਂ ਦੇ ਨਾਲ ਉਹਨਾਂ ਦੇ ਐਡਵੋਕੇਟ ਔਰ ਅਕਾਲੀ ਦਲ ਦੇ ਸੀਨੀਅਰ ਲੀਡਰ ਨੇਤਾ ਵੀ ਨਾਲ ਸੀ। ਇਸ ਮੌਕੇ ਬਿਕਰਮ ਸਿੰਘ ਮਜੀਠੀਆ ਨੇ ਕਿਹਾ ਕਿ ਸਰਕਾਰ ਮੇਰੇ ਨਾਲ ਇੱਕ ਪੋਲੀਟੀਕਲ ਵੈਂਡੇਟਾ ਦੇ ਨਾਲ ਹੀ ਇਹ ਕਾਰਵਾਈ ਕਰ ਰਹੀ ਹੈ, ਕਿਉਂਕਿ ਇਸ ਸਿੱਟ ਦੇ ਵਿੱਚ ਬਹੁਤ ਹੀ ਮੈਂਬਰ ਬਦਲੇ ਜਾ ਚੁੱਕੇ ਹਨ। ਤੀਹ ਦਸੰਬਰ ਨੂੰ ਲਾਸਟ ਮੁਖਵਿੰਦਰ ਸਿੰਘ ਛੀਨਾ ਜੋ ਕਿ ਪਟਿਆਲਾ ਏਡੀਜੀਪੀ ਜੋ ਕਿ ਰਿਟਾਇਰ ਹੋਏ ਸੀ, ਉਹਨਾਂ ਦੀ ਰਿਟਾਇਰਮੈਂਟ ਤੋਂ ਬਾਅਦ ਨਵੇਂ ਆਏ ਪਟਿਆਲਾ ਰੇਂਜ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਅਗਵਾਈ ਵਿੱਚ ਨਵੀਂ ਬਣਾਈ ਸਿੱਟ ਦੇ ਵਿੱਚ ਜੋ ਕਿ ਹੁਣ ਦੋ ਮੈਂਬਰ, ਇੱਕ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਔਰ ਐਸਪੀ ਯੁਗੇਸ਼ ਸ਼ਰਮਾ ਜੋ ਕਿ ਸੰਗਰੂਰ ਵਿਖੇ ਤੈਨਾਤ ਹੈ, ਉਹਨਾਂ ਨੂੰ ਵੀ ਦੋ ਮੈਂਬਰਾਂ ਨੂੰ ਇਸ ਸਿੱਟ ਦੇ ਵਿੱਚ ਨਵਾਂ ਮੈਂਬਰ ਬਣਾਇਆ ਗਿਆ। ਔਰ ਅੱਜ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਅਗਵਾਈ ਵਿੱਚ ਪਟਿਆਲਾ ਦੀ ਪੁਲਿਸ ਲਾਈਨ ਵਿਖੇ ਬਿਕਰਮ ਸਿੰਘ ਮਜੀਠੀਆ ਨੂੰ ਪੇਸ਼ ਹੋਣ ਲਈ ਕਿਹਾ ਗਿਆ, ਜਿੱਥੇ ਉਹਨਾਂ ਨੇ ਆ ਕੇ ਸਰਕਾਰ ਦੇ ਤਿੱਖੇ ਹਮਲੇ ਵੀ ਕੀਤੇ ਔਰ ਉਹਨਾਂ ਨੇ ਇਹ ਵੀ ਕਿਹਾ ਵੀ ਮੈਂ ਸਰਕਾਰ ਦੇ ਜਿਹੜੇ ਲੋਕਾਂ ਦੇ ਹੱਕਾਂ ਦੀ ਆਵਾਜ਼ ਜਿਹੜੀ ਕਿ ਚੁੱਕਦਾ ਰਹਾਂਗਾ, ਭਾਵੇਂ ਮੈਨੂੰ ਸਰਕਾਰ ਜਿੰਨਾ ਮਰਜ਼ੀ ਅੰਦਰ ਕਰ ਦੇ। ਪਰ ਇਸ ਵਾਰ ਖਾਸ ਗੱਲ ਇਹ ਰਹੀ ਕਿ ਬਿਕਰਮ ਸਿੰਘ ਮਜੀਠੀਆ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਇਹ ਵੀ ਗੱਲ ਕਹੀ ਵੀ ਹੋ ਸਕਦਾ ਮੈਂ ਅੱਜ ਬਾਹਰ ਆਵਾਂ ਜਾਂ ਹੋ ਸਕਦਾ ਨਹੀਂ ਆਵਾਂ, ਜੇ ਮੈਂ ਬਾਹਰ ਆ ਗਿਆ ਤਾਂ ਮੈਂ ਹੋਰ ਵੀ ਸਰਕਾਰ ਦੇ ਜਿਹੜੀ ਮੰਤਰੀਆਂ ਦੇ ਖਿਲਾਫ ਉਹਨਾਂ ਨੇ ਆਵਾਜ਼ ਚੁੱਕੀ ਵੀ ਹੈ, ਉਹਨਾਂ ਦੇ ਬਾਰੇ ਵੀ ਆ ਕੇ ਬਹੁਤ ਹੀ ਜਲਦੀ ਕੁਝ ਖੁਲਾਸਾ ਕਰਾਂਗਾ।
ਮਜੀਠੀਆ ਸਾਹਿਬ ਨੇ ਕਿਹਾ ਸੀ ਵੀ ਸਿੱਟ ਦੁਬਾਰਾ ਬਣੂਗੀ ਜਦੋਂ ਚੇਅਰਮੈਨ ਭਗਵੰਤ ਮਾਨ ਸੀਐਮ ਆ ਬਣੇ, ਸੋ ਸੀਐਮ ਚ ਨਹੀਂ ਉਹਨਾਂ ਦਾ ਇੰਨੀ ਕਪੈਸਿਟੀ ਹੈ ਨਹੀਂ ਕਿ ਆਪ ਆ ਕੇ ਫੇਸ ਕਰ ਸਕੇ। ਸੋ ਇਸ ਕਰਕੇ ਸਿੱਟਾਂ ਦਾ ਕੋਈ ਰਿਜ਼ਲਟ ਨਿਕਲਣਾ ਨਹੀਂ ਹੈ, ਕੋਈ ਇਹਦਾ ਨਿਚੋੜ ਨਹੀਂ ਨਿਕਲਣਾ। ਸੋ ਨਾ ਕਦੇ ਮਜੀਠੀਆ ਸਾਹਿਬ ਡਰੇ ਨੇ, ਨਾ ਕਦੇ ਅਕਾਲੀ ਦਲ ਡਰਿਆ। ਇਹ ਇਦਾਂ ਹੀ ਇਹਦਾ ਜੋ ਇਹਦਾ ਜੋ ਜ਼ੁਲਮ ਵਿਰੋਧ ਕਰ ਰਹੇ ਨੇ, ਡਟ ਕੇ ਵਿਰੋਧ ਕਰਾਂਗੇ ਅਸੀਂ ਇਹਦਾ। ਸੋ ਇਸ ਕਰਕੇ ਮੈਂ ਸਮਝਦਾ ਕਿ ਮਜੀਠੀਆ ਸਾਹਿਬ ਦਾ ਜੋ ਹਾਈ ਕੋਰਟ ਤੋਂ ਬੇਲ ਹੋਈ ਸੀ, ਜ਼ਮਾਨਤ ਹੋਈ ਸੀ, ਜੋ ਟਿੱਪਣੀ ਮਾਨਯੋਗ ਹਾਈ ਕੋਰਟ ਨੇ ਕੀਤੀ ਸੀ, ਟਿੱਪਣੀਆਂ ਕੀਤੀ ਸੀ, ਉਹ ਉਸ ਵੇਲੇ ਦੀ ਕਾਂਗਰਸ ਸਰਕਾਰ ਦੇ ਮੂੰਹ ਤੇ ਚਪੇੜ ਸੀ, ਆਮ ਆਦਮੀ ਪਾਰਟੀ ਮੂੰਹ ਤੇ ਚਪੇੜ ਆ। ਸੋ ਇਹ ਕੁਛ ਬਣਨਾ ਕੁਛ ਨਹੀਂ, ਨਿਕਲਣਾ ਕੁਛ ਨਹੀਂ। ਇਹ ਕੇਵਲ ਤੇ ਕੇਵਲ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਨਾ ਬਿਕਰਮ ਸਿੰਘ ਮਜੀਠੀਆ ਜੀ ਪਹਿਲਾਂ ਡਰੇ ਨੇ, ਨਾ ਅਕਾਲੀ ਦਲ ਡਰਿਆ। ਇਹਦਾ ਸਰਕਾਰ ਦਾ ਧੱਕੇਸ਼ਾਹੀ ਦਾ ਡਟ ਕੇ ਵਿਰੋਧ ਕਰਾਂਗੇ, ਡਟ ਕੇ ਜਵਾਬ ਦੇਵਾਂਗੇ।